ਤਰਨਤਾਰਨ ਦੇ ਵਿੱਚ ਲਾ ਅਤੇ ਆਰਡਰ ਦੀ ਸਥਿਤੀ ਵਿਗੜੀ ਹੋਈ ਹੈ ਅਤੇ ਆਏ ਦਿਨ ਗੁੰਡਾਗਰਦੀ ਕੀਤੀ ਜਾ ਰਹੀ ਹੈ। ਦਰਅਸਲ ਤਰਨਤਾਰਨ ਦੇ ਜਸਵੰਤ ਸਿੰਘ ਮੁਹੱਲਾ ਵਿਖੇ ਦੋ ਧਿਰਾਂ ਦੇ ਵਿੱਚ ਹੋਏ ਖੂਨੀ ਟਕਰਾਅ ਦੇ ਵਿੱਚ ਇੱਕ ਸਨੀ ਨਾਮ ਦੇ ਮੁੰਡੇ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਦਰਅਸਲ ਇਹ ਰੌਲਾ ਬੱਚੇ ਦੇ ਖਿਡੌਣੇ ਨੂੰ ਲੈ ਕੇ ਹੋਇਆ, ਜਿੱਥੇ ਇੱਕ ਧਿਰ ਨੇ ਘਰ ਦੇ ਵਿੱਚ ਦਾਖਲ ਹੋ ਕੇ ਸਨੀ ਨਾਮ ਦੇ ਮੁੰਡੇ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ, ਜਿਸ ਨੂੰ ਕਿ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਅਤੇ ਘਰ ਦੀ ਭੰਨਤੋੜ ਵੀ ਕੀਤੀ ਗਈ ਹੈ।
ਮੇਰਾ ਨਾਂ ਹਰਜਿੰਦਰ ਕੌਰ,
ਮੱਲਾ
ਮੱਲਾ ਜਸਵੰਤ ਸਿੰਘ, ਤਰਨਤਾਰਨ।
ਕੀ ਕੀ ਗੱਲਬਾਤ ਹੋਈ?
ਮੁੰਡਾ ਆਉਂਦਾ ਭਾਜੀ ਬਾਜ਼ਾਰੋਂ, ਫੋਨ ਤੇ ਗੱਲ ਕਰਦਾ ਆਉਂਦਿਆ ਸੀਗਾ ਤੇ ਉਹ ਮੁੰਡਾ ਮਗਰੋਂ ਆਇਆ ਵਾ ਤੇ ਉਹ ਆਉਂਦਾ ਹੀ ਇਹਨੂੰ ਪੈ ਗਿਆ ਮੁੰਡੇ ਸਾਡੇ ਨੂੰ। ਸਾਨੂੰ ਨਹੀਂ ਪਤਾ ਲੱਗਾ ਬਾਹਰ ਕੀ ਹੋਇਆ ਵਾ। ਗਲੀ ਤੱਕ ਅੰਦਰ ਆ ਗਿਆ, ਨਾਲ ਮੁੰਡੇ ਲੈ ਕੇ ਆ ਗਿਆ ਤੇ ਆ ਕੇ ਹਮਲਾ ਕਰਤਾ। ਉਹਨਾਂ ਕੋਲ ਕਿਰਪਾਨਾਂ ਵਾ, ਦਾਤਰ ਆ ਤੇ ਇੱਟਾਂ ਰੋੜੇ ਚਲਾਏ ਉਹਨਾਂ ਨੇ ਆ ਕੇ।
ਕਿੰਨੇ ਜਣੇ ਸੀ?
ਪੰਦਰਾਂ ਵੀਹ ਜਣੇ ਸੀਗੇ।
ਕੋਈ ਫੜਿਆ ਵੀ ਬੰਦਾ?
ਫੜਿਆ, ਇੱਕ ਮੁੰਡਾ ਫੜਿਆ ਸੀਗਾ, ਉਹਨੂੰ ਪੁਲਿਸ ਲੈ ਗਈ ਆ।
ਕੀ ਨੇ ਨਾਮ ਦੱਸਿਆ?
ਨਾ ਉਹਨਾਂ ਨੇ ਪੁਲਿਸ ਵਾਲਿਆਂ ਨੂੰ ਦੱਸੇ ਆ। ਹਾਂਜੀ, ਕਾਰਵਾਈ ਕੀਤੀ, ਹਾਂਜੀ, ਉਹ ਨਾਂ ਲਿਖ ਕੇ ਲੈ ਗਏ ਆ।
ਉਸ ਨੇ ਕੀ ਕਾਰਵਾਈ ਕੀਤੀ? ਨਹੀਂ, ਤੁਹਾਡੇ ਘਰ ਜਿਹੜਾ ਹਮਲਾ ਹੋਇਆ, ਗਲੀ ਤੋੜ ਭੰਨ ਕੀਤੀ, ਉਹ ਕਿਸ ਤਰ੍ਹਾਂ, ਕਿੰਨੇ ਕੁ ਮੁੰਡੇ ਆ, ਕਿਸ ਤਰ੍ਹਾਂ ਇਹ ਗੁੰਡਾਗਰਦੀ ਕੀਤੀ?
ਉਹ ਮੁੰਡੇ ਪੰਦਰਾਂ ਵੀਹ ਸੀਗੇ, ਉਹਨਾਂ ਨੇ ਆਉਂਦਾ ਇੱਟਾਂ ਰੋੜੇ ਚਲਾਉਣ ਕਹਿੰਦੇ ਸਾਨੂੰ ਸਾਡੇ ਪਰਿਵਾਰ ਨੂੰ ਪੈ ਗਏ, ਮੁੰਡੇ ਵੱਡੇ ਨੂੰ ਵੀ, ਤੇ ਦਾਤਰ ਮਾਰਿਆ, ਕਿਰਪਾਨ ਮਾਰੀ। ਹਾਂਜੀ, ਅਸੀਂ ਇਹ ਮੰਗ ਕੀਤੀ ਵੀ ਸਾਨੂੰ ਉਨ- ਉਹਨਾਂ ਤੋਂ ਖਤਰਾ ਵਾ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਤੁਸੀਂ ਕੀ ਮੰਗ ਕਰਦੇ ਹੋ?
ਸਾਡੇ ਮੁੰਡੇ ਬਾਹਰ ਅੰਦਰ ਫਿਰਦੇ ਆ, ਉਹ ਜੋ ਮਰਜ਼ੀ ਕਰ ਸਕਦੇ, ਤੁਹਾਨੂੰ ਸਾਨੂੰ ਧਮਕੀਆਂ ਦਿੰਦੇ ਆ।
ਤੁਹਾਡਾ ਬਲੱਡ ਡੁੱਲਾ ਕਰ ਚੁੱਕੀ ਦਾ
ਬਲੈਡ ਹੋ ਸਾਡੇ ਮੁੰਡੇ ਦਾ ਜਿਹਤੇ ਹਮਲਾ ਕੀਤਾ ਉਹਨਾਂ ਨੇ ਆ ਕੇ। ਸਾਡਾ ਮੁੰਡਾ ਰਾਤ ਦਾ ਦਾਖਲ ਆ, ਉਹ ਸ਼ਰੇਆਮ ਖੁੱਲੇ ਤੁਰੇ ਫਿਰਦੇ ਆ। ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਕਿੱਥੇ ਦਾਖਲ ਹੋਇਆ?
ਉਹ ਸਿਵਲ ਹਸਪੀਟਲ।
ਸਿੰਘ ਆ ਤੇ ਮੇਰੇ ਨਾਲ ਜਿ- ਜਿਨ੍ਹਾਂ ਨੇ ਰਾਤੀ ਹਮਲਾ ਕੀਤਾ ਨਾ, ਉਹ ਮੇਰੇ ਨਾਲ ਨਾ ਪੁਰਾਣੀ ਰੰਜਿਸ਼ ਸੀ ਤੇ ਮੇਰੇ ਰਾਜੀਨਾਮਾ ਹੋ ਗਿਆ ਤੇ ਮੈਂ ਘਰ ਦੇ ਬਾਹਰ ਹੀ ਫੋਨ ਤੇ ਗੱਲ ਕਰਨ ਦੇ ਤੇ ਪੰਦਰਾਂ ਵੀਹ ਜਾਣੇ ਉਧਰੋਂ ਭੱਜੇ ਆਏ ਤੇ ਮੈਂ ਭੱਜ ਕੇ ਅੰਦਰ ਵੜ ਗਿਆ, ਅੰਦਰ ਦਾਖਲ ਹੋ ਗਏ। ਇਹਨਾਂ ਨੇ ਨਾ ਕ- ਦਾਤਰ ਕਿਰਪਾਨਾਂ ਮਾਰਨ ਲੱਗ ਪਏ ਹੈਂ। ਜਿੰਨੇ ਸਭ ਤੋਂ ਪਹਿਲਾਂ ਮਾਰੀ ਇੱਕ ਬੱਤੇ ਨੇ, ਇੱਕ ਹੈਂਡਲ ਨੇ ਤੇ ਇੱਕ ਕਾ- ਕਾਲੀ ਮੁੰਡਾ ਵਾ, ਇਹਨਾਂ ਨੇ ਮਾਰੇ ਮੇਰੇ ਸੰਦ ਤੇ ਮ- ਬਾਕੀਆਂ ਮੈਨੂੰ ਪਤਾ ਲੱਗਾ, ਮੈਂ ਥੱਲੇ ਬੇਹੋਸ਼ ਹੋ ਕੇ ਡਿੱਗ ਗਿਆ ਹਾਂ ਤੇ ਇਹਨਾਂ ਨੇ ਇੱਟੇ ਰੋੜੇ ਵਾਹਵਾ ਚਲਾਏ ਘਰ ਘੁਰ 'ਚ ਆਪਣੇ।
ਗੁੰਡਾਗਰਦੀ ਕੀਤੀ?
ਹਾਂਜੀ, ਗੁੰਡਾਗਰਦੀ ਕੀਤੀ ਇਹਨਾਂ ਨੇ ਪੂਰੀ।
ਕੀ ਮੰਗ ਕਰਦੇ ਹੋ?
ਮੈਂ ਮੰਗ ਇਹੋ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਜਿਹੜੀ ਘ ਉੱਥੇ ਇੰਨੀ ਟੁੱਟ ਭੱਜ ਹੋਈ ਆ, ਇਹ ਇਹ ਸਾਰੀ ਉਹਨਾਂ ਨੇ ਕੀਤੀ?
ਹਾਂਜੀ, ਉਹਨਾਂ ਨੇ ਕੀਤੀ ਸਾਰੀ, ਉਹਨਾਂ ਨੇ ਹੀ ਲਾਈਆਂ।
ਜਿਹੜੀਆਂ ਸੱਟਾਂ ਲੱਗੀਆਂ?
ਦੂਜੇ ਪਾਰਟੀ ਵਾਲਿਆਂ ਨੇ ਇਹਨਾਂ ਨੂੰ ਪੈਸੇ ਦਿੱਤੇ ਆ ਜੀ, ਤੇ ਇਹਨਾਂ ਨੇ ਸਾਡੇ ਤੇ ਕਹਿ ਕੇ ਡੀਐਸਪੀ ਸਾਹਿਬ ਨੂੰ ਤੇ ਇਹ ਪੁਲਿਸ ਇੱਧਰ ਲੈ ਕੇ ਆਏ ਸਾਡੇ ਘਰ, ਸਾਨੂੰ ਗਲ ਪੈਣ ਦੇ ਸਾਡੇ ਆ ਗਏ ਪੁਲਿਸ ਵਾਲੇ ਜੀ।
ਪੈਸੇ ਕਿੰਨੇ ਦਿੱਤੇ?
ਇਹਨਾਂ ਨੇ ਦੂਜੀ ਪਾਰਟੀ ਵਾਲਿਆਂ ਨੇ ਦਿੱਤੇ ਜੀ, ਮੱਲੀ ਹੋਣਾ ਨੇ, ਉਹ ਚਲ ਗਏ ਆ ਜੀ।
ਉਹ ਕਿੱਥੇ ਗਏ?
ਨਹੀਂ, ਉਹ ਵੀ ਅੰ- ਇੱਥੇ ਹੀ ਹੈਗੇ, ਪਰ ਉਹ ਲੁਕੇ ਹੋਏ ਨੇ, ਪੈਸਾ ਚੜਾ ਗਏ ਆ।
ਪੁਲਿਸ ਨੂੰ ਪੈਸੇ ਚੜਾ ਕੇ?
ਨਹੀਂ ਜੀ, ਇਹਨਾਂ ਨੂੰ ਹਸਪੀਟਲ ਵਾਲਿਆਂ ਨੂੰ ਡਾਟ ਕੱਢ ਕੇ ਦਿੱਤਾ ਪੁਲਿਸ ਵਾਲਿਆਂ ਨੇ, ਤੇ ਉਹ ਇੱਥੇ ਐਡਮਿਟ ਨਹੀਂ ਹੋਏ, ਅਸੀਂ ਆ ਗਏ ਆ, ਵੇਖ ਲਓ ਤੁਹਾਡੇ ਸਾਹਮਣੇ ਆ ਜੀ।
ਇਹ ਡਾਕਟਰ ਨੂੰ ਡਾਕਟਰ ਨੂੰ ਦੇ ਗਿਆ।
ਤੁਸੀਂ ਕੀ ਮੰਗ ਕਰਦੇ ਜੋ?
ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ। ਮੰਗ ਕਰਦੇ ਇਹਨਾਂ ਦੇ ਵੀਹ ਪੰਜੀ ਪਰਚੇ ਇਹਨਾਂ ਦੇ ਜੀ, ਜਰਮਨ ਤੇ ਮੱਠੀ ਦੇ, ਇਹਨਾਂ ਮੱਲੀ ਦੇ, ਤੇ ਇਹਨਾਂ ਦੇ ਨਾਲ ਕੋਈ ਪੁਲਿਸ ਵਾਲਾ ਇਹਨਾਂ ਨੂੰ ਫੜ ਨਹੀਂ ਰਿਹਾ ਜੀ। ਇਹ ਗੁੰਡੇ ਆ ਜੀ, ਗੈਂਗਸਟਰ ਹੈ ਜਸਵੰਤ ਸਿੰਘ ਮਹੱਲੇ ਦੇ।
ਤੇ ਸਾਨੂੰ ਤੋਂ ਧਮਕੀਆਂ ਦਿੰਦੇ ਆ, ਵੀ ਅਸੀਂ ਘਰਾਂ ਚੋਂ ਆਣ ਆਣ ਕੇ ਇਹਨਾਂ ਨੂੰ ਚੁੱਕ ਕੇ ਖੜਨਾ ਵਾ, ਤੇ ਸਾਨੂੰ ਇਹਨਾਂ ਤੋਂ ਡਰ ਲੱਗਦਾ ਵਾ।
ਧਮਕੀਆਂ ਦੇ ਕੇ ਘਰਾਂ 'ਚ ਪੈ ਗਏ। ਇੱਕ ਇਹਨਾਂ ਨੇ ਸਾਡਾ ਬੰਦਾ ਵੀ ਇੰਨਾ ਅੰਦਰ ਮਾਰ ਕੇ ਕੁੱਟਿਆ ਉਹਨਾਂ ਨੇ, ਕੁੱਟ ਮਾਰ ਕੇ।
ਇਹਨਾਂ ਸਾਡਾ ਬੰਦਾ ਅੰਦਰ ਵਾੜ ਕੇ ਤੇ ਉਹਨੂੰ ਕੁੱਟ ਮਾਰ ਕੀਤੀ, ਚ- ਉਹਦੀ ਇੱਕ ਉਂਗਲ ਤੋੜ ਦਿੱਤੀ ਤੇ ਇੱਕ ਉਹਦੇ ਸਿਰ 'ਚ ਸੱਟ ਲਾਤੀ ਆ ਤੇ ਬਾਕੀ ਗੁੱਝੀਆਂ ਸੱਟਾਂ ਲੱਗੀਆਂ, ਬੈਟ ਨਾਲ ਮਾਰਿਆ ਉਹਨੂੰ। ਉਹ ਆਵੇ ਅੰਦਰ ਹੀ ਆ।
ਉਹ ਅੰਦਰ ਹੈਗਾ ਭਾਈ, ਵੇਖੋ ਉਹਨੂੰ ਜਾ ਕੇ।
ਨਾ ਜੋਗਰਾਜ ਸਿੰਘ ਸਰ।
ਕੀ ਗੱਲਬਾਤ ਹੋਈ ਹੈ?
ਸਰ, ਮੈਂ ਤੇ ਆਉਂਦਿਆਂ ਉੱਧਰੋਂ ਨੂਰ ਦੇ ਡੇਹਲੋਂ ਆਉਂਦਿਆਂ ਨੂੰ ਇਹਨਾਂ ਦੇ ਇੱਟਾਂ ਰੋੜਾ ਚੱਲਣ ਦਿਆ ਸੀ ਹੈਂ, ਤੇ ਮੈਨੂੰ ਨਹੀਂ ਪਤਾ ਮੇਰੇ ਵੀ ਮਾਮਿਆਂ ਦੇ ਮੁੰਡਿਆਂ ਨਾਲ ਲੜਾਈ ਹੁੰਦੀ, ਠੀਕ ਆ ਜੀ। ਤੇ ਮੁੜ ਕੇ ਮੈਨੂੰ ਅੰਦਰ ਵਾੜ ਲਿਆ, ਮੇਰੇ ਬੈ ਉਹ ਮਾਰੇ, ਬੈਟ ਮਾਰੇ ਇੱਥੇ ਸਿਰ 'ਚ ਵੀ ਤੇ ਮੇਰੇ ਉਂਗਲ 'ਤੇ ਵੀ, ਤੇ ਆਹ ਇੱਥੇ ਵੀ ਸੋਜ ਪਈ ਮੇਰੇ।
ਕਿਹਨਾਂ ਨੇ ਕੀਤਾ ਹੈ?
ਹਾਂਜੀ, ਉਹਨਾਂ ਨੇ ਮੱਲੀ ਹੋਣਾ ਨੇ, ਮਣੀ ਮੱਠੀ ਹੋਣਾ ਨੇ ਨਾਲ ਹੀ ਸਾਰੇ।
ਤੇ ਤੁਸੀਂ ਪੁਲਿਸ ਨੂੰ ਦੱਸਿਆ ਇਸ ਬਾਰੇ?
ਹਾਂਜੀ ਹਾਂਜੀ, ਦੱਸਿਆ ਹੈ।
ਤੇ ਕੀ ਕਹਿੰਦੇ ਪੁਲਿਸ ਵਾਲੇ?
ਮੈਂ ਵੀ ਛਡਾਉਣ ਗਿਆ, ਮੇਰੇ ਵੀ ਮਾਰੀ ਯਾਰ।
ਤੇ ਮੈਨੂੰ ਅੰਦਰ ਵਾੜ ਲਿਆ ਸਾਰਾ ਉਹਨਾਂ ਨੇ।
ਅੱਛਾ।
ਅੰਦਰ ਵਾੜ ਕੇ ਤੇ ਮੈਨੂੰ ਮੈਨੂੰ ਚਪੇੜਾਂ ਚੰਗੀਆਂ ਮੇਰੇ ਬੂਥੇ 'ਤੇ, ਜਿਹੜਾ ਆਵੇ ਮੁੰਡਾ ਉਹਨਾਂ ਦਾ ਉਹ ਮੈਨੂੰ ਕੁੱਟੀ ਜਾਵੇ ਅੰਦਰ ਵਾੜ ਕੇ। ਕੁੱਟਿਆ ਇਹਨਾਂ ਨੇ, ਰੀਝ ਪੂਰੀ ਲਾਈ ਇਹਨਾਂ ਨੇ।
ਬੈਟ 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 ਮਾਰੇ ਬੈਟ।
ਆ ਬੈਟ ਮਾਰੇ ਤੇ ਆਵੇ ਮੇਰੇ ਬਾਹਾਂ ਤੇ ਵੀ ਆਵੇ ਸੁੱਜ ਪਈ ਮੇਰੇ ਆਵੇ।
ਤੇ ਇੱਥੇ ਹਸਪਤਾਲ ਦੇ ਵਿੱਚ ਡਾਕਟਰ ਕਿਸ ਤਰ੍ਹਾਂ ਇਲਾਜ ਕਰ ਰਹੇ?
ਘੰਟਾ ਹੋ ਗਿਆ ਸੀ ਪੂਰਾ ਇੱਕ ਬੈਠਾ ਇਹਨੂੰ ਸਰ, ਤੇ ਮੁੜ ਕੇ ਹੁਣ ਰੋਲਾ ਰੂਲਾ ਪਾਇਆ ਤੇ ਬਸ ਹੁਣ ਬਸ ਬੀਟਾਡੀਨ ਮਾੜੀ ਜਿਹੀ ਲਾਈ ਇਹਨਾਂ ਨੇ ਤੇ ਮੁੜ ਕੇ ਪੱਟੀ ਥੋੜ੍ਹੀ ਜਿਹੀ ਕਰਕੇ ਤੇ ਕਹਿੰਦੇ ਚਲੋ ਠੀਕ ਆ ਸਾਡੀ ਹੁਣ। ਡਾਕਟਰ ਸਾਹਿਬ ਨੇ ਪੈਗ ਲੱਗਾ ਹੋਇਆ ਉਹਨਾਂ ਦਾ।
ਕੀ ਕੀਤਾ?
ਅਜੇ ਉਹਨਾਂ ਦੇ ਮੈਡੀਕਲ ਰਿਪੋਰਟਸ ਨਹੀਂ ਆਈਆਂ, ਐਮਐਲਆਰ ਆਉਂਦੀਆਂ, ਫਿਰ ਉਹਦੇ ਮੁਤਾਬਕ ਜਿਹੜੀ ਉਹਦੀ ਬਣਦੀ ਕਾਰਵਾਈ ਉਹ ਕਰ ਦਿੰਦੇ ਆ। ਕੇਸ ਰਜਿਸਟਰ ਹੋਊਗਾ, ਜੋ ਜੋ ਸਟੇਟਮੈਂਟਸ ਲਿਖਾਉਣਗੇ ਜਾਂ ਜੋ ਜੋ ਐਮਐਲਆਰ ਹੋਣਗੇ, ਉਹਦੇ ਮੁਤਾਬਕ ਫਰਦਰ ਕਾਰਵਾਈ ਹੋਊਗੀ। ਨਹੀਂ, ਅਰੈਸਟ ਨਹੀਂ ਕੀਤਾ, ਉਹ ਤੇ ਲੜਾਈ ਨੂੰ ਹਟਾਇਆ ਉਹਨਾਂ ਨੇ। ਜਿਹੜੇ ਬੇਸਿਕਲੀ ਤੇ ਦੋ ਹੀ ਬੰਦੇ ਇੰਜਰਡ ਆ, ਜਿਹੜੇ ਇੱਕ ਦੂਜੇ ਦੇ ਖਿਲਾਫ ਇਹਨਾਂ ਦੀਆਂ ਬ੍ਰਿਕ ਬੈਟਿੰਗ ਸੱਟਾਂ ਲੱਗੀਆਂ, ਇੱਟਾਂ ਇੱਕ ਦੂਜੇ ਨੂੰ ਇੱਟਾਂ ਰੋੜੇ ਚਲਾਏ ਉਹਨਾਂ ਨੇ, ਉਹਦੇ ਵਿੱਚ ਸੱਟਾਂ ਲੱਗੀਆਂ। ਬਾਕੀ ਜਦੋਂ ਸਪੌਟ ਤੇ ਪੁਲਿਸ ਜਾਂਦੀ ਹੈ, ਜਦੋਂ ਜੱਜਮੈਂਟ ਕਰਦੀ ਹੈ ਆਪਣੀ, ਉਸ ਤੋਂ ਬਾਅਦ ਜੋ ਜੋ ਫੈਕਟਸ ਆ ਉਹਦੇ ਮੁਤਾਬਕ ਹੀ ਕਾਰਵਾਈ ਹੋਣੀ ਹੈ ਨਾ। ਜੇ ਐਫ ਆਈ ਆਰ ਦਰਜ ਹੋਊਗੀ ਤੇ ਜਿਹੜੇ ਜਿਹੜੇ ਮੇਨ ਦੋਸ਼ੀ ਹੋਣਗੇ ਸਾਰੇ ਅੰਦਰ ਜਾਣਗੇ।
ਸਰ, ਇੱਕ ਵੇਖਣ ਮਿਲਿਆ ਕਿ ਉੱਥੇ ਡਾਕਟਰ ਸਾਹਿਬ ਦੇ ਉੱਤੇ ਵੀ ਉਹਨਾਂ ਦੇ ਜਿਹੜੀ ਪਾਰਟੀ ਸੀ ਉਹ ਗੱਲ ਪਈ ਆ, ਉਹਨਾਂ ਵੱਲੋਂ ਵੀ ਮਤਲਬ ਮਿਸਬਿਹੇਵ ਉਹਨਾਂ ਨਾਲ ਕੀਤਾ ਗਿਆ।
ਨਹੀਂ, ਡਾਕਟਰ ਸਾਹਿਬ ਦਾ ਮੈਨੂੰ ਨਹੀਂ ਪਤਾ ਇਹਦੇ ਬਾਰੇ, ਨਹੀਂ ਮੇਰੇ ਨੋਟਿਸ ਨਹੀਂ
ਅਗਰ ਸਰ ਉਹਦੀ ਤੁਹਾਨੂੰ ਕੋਈ ਵੀ ਰਿਪੋਰਟ ਆਉਂਦੀ ਆ, ਉਹਨਾਂ ਤੁਹਾਨੂੰ ਦੱਸਦੇ ਆ।
ਹੈ। ਜੋ ਐਜ਼ ਪਰ ਲਾਅ ਹੋਊਗਾ ਜੀ, ਉਹਦੀ ਕਾਰਵਾਈ ਹੋਊਗੀ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ ਰਿਪੋਰਟ।